ਨੈਸ਼ਨਲ ਲੈਵਲ ਦਾ ਸਟੇਡੀਅਮ ਗਰਾਊਂਡ ਜਿਹੜੀ ਹੈਗੀ ਆ, ਪੱਦੀ ਸੁਰਾ ਸਿੰਘ ਸਕੂਲ ਨਾਲ ਜਿਹੜੀ ਅਟੈਚਡ ਆ, ਉੱਥੇ ਬਣਾਇਆ ਜਾ ਰਿਹਾ। ਜਿਵੇਂ ਕਿ ਸਾਡੇ ਸਾਥੀਆਂ ਨੇ, ਐਨ ਆਰ I ਵੀਰਾਂ ਨੇ, ਇਲਾਕਾ ਨਿਵਾਸੀਆਂ ਨੇ ਜੋ ਵਾਅਦਾ ਕੀਤਾ ਸੀਗਾ ਗਰਾਊਂਡ ਨੂੰ ਅਪਡੇਟ ਕਰਨ ਦਾ, ਉਹ ਕੰਮ ਬੜੀ ਜੋਰਾਂ ਸ਼ੋਰਾਂ ਤੇ ਸ਼ੁਰੂ ਹੋਇਆ ਜੀ। ਗਰਾਊਂਡ ਵਿੱਚ ਘਾਹ ਲੱਗ ਰਿਹਾ, ਡਬਲ ਗਰਾਊਂਡ, ਦੋ ਗਰਾਊਂਡਸ ਬਣ ਰਹੀਆਂ, ਇੱਕ ਪ੍ਰੈਕਟਿਸ ਵਾਸਤੇ ਬਣ ਰਹੀ ਆ, ਇੱਕ ਪਰਮਾਨੈਂਟ ਜਿਹੜੀ ਆ ਟੂਰਨਾਮੈਂਟ ਬਣਾਉਣ ਵਾਸਤੇ ਕਰਨ ਕਰਾਉਣ ਵਾਸਤੇ ਬਣ ਰਹੀ ਆ। ਆਲੇ ਦੁਆਲੇ ਜਿਹੜੇ ਹੈਗੇ ਆ ਐਥਲੈਟਿਕ ਲੇਨਸ ਬਣ ਰਹੀਆਂ, ਨਾਲ ਜਿਹੜੇ ਸੈਰ ਕਰਦੇ ਇੱਥੇ ਸਾਡੇ ਗਰਾਊਂਡ 'ਚ ਆ ਕੇ ਸਾਡੇ ਆਲੇ ਦੁਆਲੇ ਪਿੰਡਾਂ ਦੇ, ਉਹਨਾਂ ਲਈ ਵੀ ਖਾਸ ਕਰਕੇ ਬਲਾਕ ਜਿਹੜੇ ਹੈਗੇ ਸਟੇਡੀਅਮ ਦੇ ਅੰਦਰ ਵਿਛਾਏ ਗਏ ਆ। ਨਾਲ ਹੁਣ ਫੈਂਸਿੰਗ ਵੀ ਲੱਗ ਜਾਣੀ ਆ। ਕਹਿਣ ਦਾ ਮਤਲਬ ਇੱਕ ਉੱਚ ਪੱਧਰ ਦਾ, ਇੱਕ ਨੈਸ਼ਨਲ ਲੈਵਲ ਦਾ ਮਤਲਬ ਸਟੇਡੀਅਮ ਬਣਨ ਜਾ ਰਿਹਾ, ਜਿਹਦੇ ਕਾ ਫਾਇ- ਜਿਸ ਦਾ ਫਾਇਦਾ ਨਾ ਸਿਰਫ ਹੁਸ਼ਿਆਰਪੁਰ ਨੂੰ, ਪੂਰੇ ਪੰਜਾਬ ਨੂੰ ਹੋਊਗਾ ਔਰ ਆਲੇ ਦੁਆਲੇ ਦੇ ਜਿਹੜੇ ਹੈਗੇ ਆ, ਜੋ ਵੀ ਬਾਹਰ ਕਿਤੇ ਕੋਚਿੰਗ ਲੈਣ ਜਾਂਦੇ ਆ, ਉਹ ਸਾਡੇ ਇੱਥੇ ਆ ਕੇ ਉਹਨਾਂ ਨੂੰ ਸਹੂਲਤਾਂ ਸਾਰੀਆਂ ਮਿਲੂਗੀਆਂ। ਮੈਂ
ਬਾਹਰਲੇ ਸਾਡੇ ਉਹ ਐਨ ਆਰ ਆਈ ਭਰਾ, ਉਹਨਾਂ ਨੇ ਅੱਜ ਤੋਂ ਅੱਠ ਨੌਂ ਕੁ ਮਹੀਨੇ ਪਹਿਲਾਂ ਇੱਕ ਡਿਊਟੀ ਲਾਈ ਸੀ ਕਿ ਜਿਵੇਂ ਤੁਸੀਂ ਖੇੜੇ ਟੂਰਨਾਮੈਂਟ ਕਰਾਉਂਦੇ ਆ, ਜਿਵੇਂ ਉੱਥੇ ਦੀ ਸਪੋਰਟਸ ਦਾ ਕੰਮ ਚਲਾਉਣਾ ਆ, ਉਵੇਂ ਹੀ ਆਪਣੇ ਪਿੰਡ ਦਾ ਵੀ ਆ ਕੇ ਸਟੇਡੀਅਮ ਦੀ ਅ, ਅਸੀਂ ਚਾਹੁੰਦੇ ਆ। ਅਸੀਂ ਬਾਹਰੋਂ ਪੈਸਾ ਜ਼ਰੂਰ ਇਕੱਠਾ ਕਰ ਲੈਣਾ, ਪਰ ਮੋਹਰੇ ਕਿ ਕਿਸ ਢੰਗ ਦੇ ਨਾਲ ਲਾਉਣਾ ਆ, ਉਹ ਤੁਸੀਂ ਜਾ ਕੇ ਦੇਖੋ। ਤੇ ਉਹਨੂੰ ਨਾਲ ਲੈ ਕੇ ਜਦੋਂ ਮੈਂ ਇੱਥੇ ਪਹੁੰਚਾ ਪ੍ਰਿੰਸੀਪਲ ਸਾਹਿਬ ਕੋਲ ਨੂੰ, ਤੇ ਬਹੁਤ ਖੁਸ਼ੀ ਹੋਈ ਜਦੋਂ ਅ, ਕਿਸੇ ਸਕੂ- ਸੰਸਥਾ ਦਾ ਮੁਖੀ ਜਿਹੜਾ ਆ ਤੁਹਾਨੂੰ ਡਟ ਕੇ ਸਪੋਰਟ ਕਰਦਾ ਹੈ। ਤੇ ਇਹਨਾਂ ਨੇ ਇਹ ਵੀ ਗੱਲ ਕਹੀ ਕਿ ਸਟੇਡੀਅਮ ਵੀ ਬਣਾਉਣਾ ਤੇ ਸਕੂਲ ਦੇ ਵਿੱਚ ਵੀ ਕੋਈ ਬਹੁਤ ਕੰਮ ਹੋਣੇ ਵਾਲੇ ਆ, ਇਹ ਉਹ ਵੀ ਕਰਾਓ। ਇੱਕ ਡੀਪ ਬੋਰ ਡੂੰਘਾ ਪੰਜ ਸੌ ਫੁੱਟ ਡੂੰਘਾ ਟਿਊਬਵੈੱਲ ਜਿਹੜਾ ਆ ਉਹ ਲਵਾਇਆ, ਕਿਉਂਕਿ ਉਹਦੇ ਲਈ ਜ਼ਰੂਰੀ ਆ। ਗਰਾਊਂਡ ਨੂੰ ਸਿੰਜਣ ਦੇ ਲਈ ਆਪਾਂ ਰੇਨ ਗਨ ਸਿਸਟਮ ਜਿਹੜਾ ਆ ਉਹ ਲਵਾਤਾ। ਇਹ ਘਾਹ ਵੀ ਜਿਹੜਾ ਆ ਉਹ ਅਸੀਂ ਸਾਰਾ ਚੈੱਕ ਕਰ ਰਹੇ ਆ ਵੀ ਕਿਹੜਾ ਲਾਉਣਾ ਵਧੀਆ। ਜਿਹੜਾ ਜਿਵੇਂ ਪ੍ਰਿੰਸੀਪਲ ਸਾਹਿਬ ਨੇ ਗੱਲ ਕੀਤੀ ਹੈ ਕਿ ਇਸ ਗਰਾਊਂਡ ਨੂੰ ਅਸੀਂ ਇੰਟਰਨੈਸ਼ਨਲ ਪੱਧਰ ਦੀ ਗਰਾਊਂਡ ਜਿਹੜੀ ਆ ਉਹ ਬਣਾਉਣੀ ਚਾਹੁੰਦੇ ਆ। ਇਹਦੇ ਵਿੱਚ ਫੈਂਸਿੰਗ ਵੀ ਲੱਗਣੀ ਆ, ਕਿਉਂਕਿ ਆਮ ਰਿਕੁਆਇਰਮੈਂਟ ਆ ਕਿ ਜੇ ਕੋਈ ਤੁਸੀਂ ਨੈਸ਼ਨਲ ਮੈਚ ਕਰਾਉਣਾ ਹੈ ਤੇ ਫੈਂਸਿੰਗ ਤੋਂ ਬਿਨਾਂ ਉਹ ਕਰਾਉਂਦੇ ਨਹੀਂ। ਇਸ ਗਰਾਊਂਡ ਨੂੰ ਉਸ ਪੱਧਰ ਤੇ ਲੈ ਕੇ ਜਾਣਾ, ਜਦੋਂ ਵੀ ਕਦੇ ਕੋਈ ਨੈਸ਼ਨਲ ਦਾ ਮੈਚ ਹੋਵੇ ਤਾਂ ਪੀ ਐਫ ਏ ਦੀ ਪ੍ਰਾਇਓਰਟੀ ਹੋਵੇ ਕਿ ਅਸੀਂ ਉਹ ਪੱਦੀ ਸੂਰਾ ਸਿੰਘ ਵਾਲੀ ਗਰਾਊਂਡ ਜਿਹੜੀ ਆ ਉੱਥੇ ਜਾ ਕੇ ਇਹ ਇਵੈਂਟ ਕਰਾਉਣੀ ਆ। ਜਿਹੜੀਆਂ ਸਾਨੂੰ ਉਹ ਅ, ਦੱਸ ਕੇ ਗਏ ਆ ਕਿ ਆਹ ਚੇਂਜਿੰਗ ਰੂਮ ਬਣਾਓ, ਇੱਥੇ ਆਹ ਅਟੈਚ ਬਾਥਰੂਮ ਕਰੋ, ਅਸੀਂ ਸਾਡੀ ਕੋਸ਼ਿਸ਼ ਆ ਕਿ ਉਹ ਸਟੈਪ ਬਾਈ ਸਟੈਪ ਅਸੀਂ ਸਾਰਾ ਹੀ ਇੱਥੇ ਅ, ਲਾਈਟਾਂ ਦਾ ਵੀ ਪ੍ਰਬੰਧ ਦਾ ਅਸੀਂ ਬੇਨਤੀਆਂ ਕਰ ਅ, ਕਰਕੇ ਆਏ ਹਾਂ ਕੱਲ੍ਹ। ਕੋਸ਼ਿਸ਼ ਆ ਸਾਡੀ ਕਿ ਇਸ ਗਰਾਊਂਡ ਨੂੰ ਨੈਸ਼ਨਲ ਪੱਧਰ ਦੀ ਬਣਾਇਆ ਜਾਵੇ। ਸਕੂਲ ਜਿਹੜਾ ਸਾਡਾ ਪਹਿਲਾਂ ਹੀ ਮਹਾਰਾਜ ਦੀ ਕਿਰਪਾ ਪੱਦੀ ਸੂ- ਸੂਰਾ ਸਿੰਘ ਦਾ ਸਕੂਲ ਜਿਹੜਾ ਉਹ ਪਹਿਲੇ ਦਸਾਂ ਸਕੂਲਾਂ ਦੇ ਵਿੱਚ ਆਉਂਦਾ ਪੰਜਾਬ ਦਿਆਂ 'ਚ। ਸੋ ਇਸ ਗੱਲ ਦਾ ਵੀ ਸਾਡੇ ਪਿੰਡ ਨੂੰ, ਪੱਦੀ ਸੂਰਾ ਸਿੰਘ ਨੂੰ ਇਸ ਸਕੂਲ ਤੇ ਵੀ ਮਾਣ ਆ।
ਮੈਂ ਹਰਜਿੰਦਰ ਸਿੰਘ, ਸੈਕਟਰੀ, ਪੰਜਾਬ ਫੁੱਟਬਾਲ ਐਸੋਸੀਏਸ਼ਨ। ਸਰਦਾਰ ਇਕਬਾਲ ਸਿੰਘ ਜੀ ਖੇੜਾ ਜੀ ਦੀ ਰਿਕੁਐਸਟ ਸੀਗੀ ਕਿ ਅਸੀਂ ਪੱਦੀ ਸੂਰਾ ਸਿੰਘ ਅੱਜ ਗਰਾਊਂਡ ਦੇ ਵਿੱਚ ਆਈਏ, ਜੋ ਇੱਥੇ ਰੈਨੋਵੇਸ਼ਨ ਚੱਲ ਰਹੀ ਹੈ ਗਰਾਊਂਡ ਨੂੰ ਲੈ ਕੇ ਔਰ ਸਟੇਡੀਅਮ ਨੂੰ ਲੈ ਕੇ, ਉਹਦੇ ਬਾਰੇ ਡਿਸਕਸ਼ਨ ਕਰਨੀ ਸੀਗੀ।
ਸਾਰਿਆਂ ਨਾਲੋਂ ਪਹਿਲਾਂ ਤਾਂ ਸਾਨੂੰ ਖੁਸ਼ੀ ਹੋਈ ਕਿ ਇਹਨਾਂ ਦੀ ਸਮੁੱਚੀ ਟੀਮ ਔਰ ਜਿਸ ਉਪਰਾਲੇ ਨਾਲ ਇਹ ਗਰਾਊਂਡ ਤੇ ਸਟੇਡੀਅਮ ਨੂੰ ਬਣਾਉਣਾ ਚਾਹੁੰਦੀ ਆ, ਇਹਨਾਂ ਦਾ ਮੋਸਟਲੀ ਏਮ ਇਹੀ ਆ ਕਿ ਜੋ ਵੀ national activity All India Football Federation ਤੋਂ ਪੰਜਾਬ ਨੂੰ ਮਿਲਦੀ ਆ, ਉਹ ਜੇ ਰਿਕੁਆਇਰਮੈਂਟਸ ਪੂਰੀਆਂ ਕਰਦਾ ਤਾਂ ਉਹ ਇਸ ਗਰਾਊਂਡ ਦੇ ਵਿੱਚ ਹੋ ਸਕਣ। ਉਹਦੇ ਬਾਰੇ ਡਿਸਕਸ਼ਨ ਹੋਈ ਆ। ਇਹਨਾਂ ਨੂੰ ਜੋ ਜੋ ਸਾਨੂੰ ਬੇਸਿਕ ਰਿਕੁਆਇਰਮੈਂਟ ਇਹਨਾਂ ਨੂੰ ਅਸੀਂ ਦੱਸੀਆਂ ਔਰ ਇਹਨਾਂ ਨੇ ਹੰਡਰਡ ਪਰਸੈਂਟ ਇਹ ਕਮਿਟ ਕੀਤਾ ਕਿ ਅਸੀਂ ਉਹ ਪੂਰੀਆਂ ਕਰਾਂਗੇ ਤੇ ਫਿਊਚਰ ਦੇ ਵਿੱਚ ਜਦੋਂ ਵੀ ਸਾਨੂੰ ਕੋਈ ਨੈਸ਼ਨਲ ਐਕਟੀਵਿਟੀ ਮਿਲੂਗੀ, ਅਸੀਂ ਇਹ ਵੈਨਿਊ ਨੂੰ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਦੇ ਅੱਗੇ ਅਸੀਂ ਰੱਖਾਂਗੇ ਤੇ ਮੋਸਟ ਪ੍ਰੋਬਬਲੀ ਸਾਨੂੰ ਉਮੀਦ ਆ ਕਿ ਜੇ ਸਾਰੀਆਂ ਰਿਕੁਆਇਰਮੈਂਟ ਪੂਰੀਆਂ ਕਰੂਗਾ ਤਾਂ ਇੱਥੇ ਨੈਸ਼ਨਲ ਐਕਟੀਵਿਟੀ ਜਾਂ ਅੱਗੇ ਕਦੀ ਇੰਟਰਨੈਸ਼ਨਲ ਐਕਟੀਵਿਟੀ ਵੀ ਹੋ ਸਕਦੀ ਹੈ। Thank you.
ਮੈਂ Charmul Singh, retired district sports officer. Basically ਮੈਂ ਫੁੱਟਬਾਲ ਦਾ ਖਿਡਾਰੀ ਹਾਂ। ਅੱਜ ਪੱਦੀ ਸੂਰਤ ਸਿੰਘ ਪਿੰਡ ਵਿਖੇ ਆਏ ਹਾਂ। ਸਰਦਾਰ ਇਕਬਾਲ ਸਿੰਘ ਖੇੜਾ, ਜਿਹੜਾ ਸੋਸ਼ਲ ਵਰਕਰ ਵੀ ਹੈ, ਸਪੋਰਟਸ ਦੀ ਡਿਵੈਲਪਮੈਂਟ ਵੀ ਦਿਨ ਰਾਤ ਹੀ ਕੀਤਾ ਹੈ, ਅੱਜ ਉਹਨਾਂ ਨੇ ਇਸ ਪਿੰਡ ਦੇ ਵਿੱਚ ਵਿਜ਼ਿਟ ਕਰਾਇਆ। ਪੀਐਫਏ ਤੋਂ ਵੀ ਅਫੀਸ਼ੀਅਲ ਆਏ ਨੇ। ਇਸ ਗਰਾਊਂਡ ਨੂੰ ਦੇਖ ਕੇ ਇਲਾਕਾ ਨਿਵਾਸੀਆਂ ਦਾ, ਖਿਡਾਰੀਆਂ ਦਾ, ਪਤਵੰਤੇ ਸੱਜਣਾਂ ਦਾ ਔਰ ਐਨਆਰਆਈ ਦਾ ਜੋ ਉਤਸ਼ਾਹ ਦੇਖਿਆ, ਬਹੁਤ ਹੀ ਮਨ ਖੁਸ਼ ਹੋਇਆ ਕਿ ਇਸ ਗਰਾਊਂਡ ਨੂੰ ਨੈਸ਼ਨਲ ਪੱਧਰ ਦਾ ਬਣਾਇਆ ਜਾਵੇ, ਤਾਂ ਕਿ ਨੈਸ਼ਨਲ ਐਕਟੀਵਿਟੀ ਜਦੋਂ ਵੀ ਕਿਤੇ ਹੋਵੇ, ਪੀਐਫ ਨੂੰ ਅਲਾਟਮੈਂਟ ਹੋਵੇ, ਤਾਂ ਉਹ ਇਸ ਪੱਦੀ ਸੂਰਾ ਸਿੰਘ ਪਿੰਡ ਵਿੱਚ ਕਰਾਈ ਜਾਵੇ। ਮੈਂ ਜਿਹੜਾ ਦੇਖਿਆ, ਉਹ ਸਾਰਾ ਹੀ ਸਿਚੁਏਸ਼ਨ ਜਿਹੜੀ ਹੈ ਬਹੁਤ ਹੀ ਸੁੰਦਰ ਹੈ, ਬਹੁਤ ਘੱਟ ਥਾਵਾਂ ਤੇ ਮਿਲਦੀ ਹੈ। ਮੇਨ ਟਰੈਕ ਚੰਡੀਗੜ੍ਹ ਅ, ਹੁਸ਼ਿਆਰਪੁਰ ਰੋਡ ਦੇ ਉੱਤੇ ਹੈ ਪਿੰਡ ਇਹ, ਤੇ ਗਰਾਊਂਡ ਵੀ ਨਾਲ ਹੈ, ਤੇ ਲੋਕੇਸ਼ਨ ਇੰਨੀ ਸੋਹਣੀ ਹੈ ਕਿ ਕੋਈ ਇੰਟਰਫੀਰੈਂਸ ਹੈ ਨਹੀਂ ਕਿਸੇ ਬਾਹਰਲੀ। ਬਹੁਤ ਹੀ ਅਲੱਗ ਹੈ ਪਿੰਡ ਤੋਂ, ਥੋੜ੍ਹਾ ਹਟਵੇਂ ਹੈ, ਜਨਤਾ ਦਾ ਕੋਈ ਦਖਲਅੰਦਾਜ਼ੀ ਨਹੀਂ ਕਿਸੇ ਦੇ। ਇਸ ਕਰਕੇ ਇਸ ਸਟੇਡੀਅਮ ਨੂੰ ਹੋਰ ਵੀ ਵਧੀਆ ਬਣਾਉਣ ਲਈ ਐਨਆਰਆਈ, ਜਿਵੇਂ ਪ੍ਰਿੰਸੀਪਲ ਸਾਹਿਬ ਵੀ ਕਹਿ ਰਹੇ ਆ, ਬਹੁਤ ਵੱਡਾ ਸਹਿਯੋਗ ਦੇ ਰਹੇ। ਮੈਂ ਸਾਰਿਆਂ ਨਾਲ ਬੇਨਤੀ ਕਰਾਂਗਾ ਕਿ ਥੋੜ੍ਹੀ ਥੋੜ੍ਹੀ ਵੀ ਆਪਾਂ ਹਿੰਮਤ ਕਰੀਏ, ਥੋੜ੍ਹੀ ਥੋੜ੍ਹੀ ਮਦਦ ਕਰੀਏ, ਤੇ ਵੱਡਾ ਸਟੇਡੀਅਮ ਬਣ ਸਕਦਾ। ਆਉਣ ਵਾਲੀਆਂ ਪੀੜ੍ਹੀਆਂ ਲਈ ਇਹ ਚਾਨਣ ਮੁਨਾ- ਮੁਨਾਰਾ ਹੋਏਗਾ ਸਾਡਾ ਪਿੰਡ। ਸੋ।